बिस्मिल्लाहिर्रहमानिर्रहीम। Sufi Abbas Official में खुश आमदीद। क्या हाल है ਵੀਵਰ, ਠੀਕ ਠਾਕ ਹੋ ਜੀ? ਇਹ ਭਾਈ ਇਹਨਾਂ ਨੇ ਭਿੰਡੀਆਂ ਲਾਈਆਂ ਨੇ, ਇਹਨਾਂ ਨੂੰ ਪੁੱਛਨੇ ਆ, ਕਈਆਂ ਸਾਲਾਂ ਦੇ ਸਬਜ਼ੀ ਦਾ ਕੰਮ ਕਰਦੇ ਨੇ ਪਏ, ਇਹਦੇ 'ਚ ਕਿੰਨੀ ਪ੍ਰੋਫਿਟ ਆਉਂਦੀ ਹੈ, ਜ਼ਮੀਨ ਦੀ ਤਿਆਰੀ ਕਿਵੇਂ ਕਰਦੇ ਨੇ ਔਰ ਭਿੰਡੀਆਂ ਨੂੰ ਕਿਹੜੀ ਕਿਹੜੀ ਬਿਮਾਰੀ ਲੱਗਦੀ ਹੈ, ਇਹਦੀ ਤੜਾਈ ਜਿਹੜੀ ਬੜੀ ਸਖਤ ਹੁੰਦੀ ਹੈ, ਕਿਸ ਤਰ੍ਹਾਂ ਇਹ ਤੋੜਦੇ ਨੇ ਇਹਨੂੰ, ਇਹਦੇ ਤੇ ਕੰਡੇ ਲੱਗੇ ਹੁੰਦੇ ਨੇ। ਭਾਈ ਇਹਨਾਂ ਕੋਲ ਇਨਸ਼ਾਅੱਲਾ ਸਾਰੀ ਮਾਲੂਮਾਤ ਲੈਣੇ ਆ। ਅਸਲਾਮ ਵਾਲੇਕਮ ਜੀ।
ਵਾਲੇਕੁਮ ਸਲਾਮ ਜੀ।
ਭਾਈ, ਕੀ ਹਾਲ ਹੈ?
ਅੱਲਾ ਦਾ ਸ਼ੁਕਰ ਜੀ, ਠੀਕ ਠਾਕ।
ਠੀਕ ਠਾਕ ਹੋ, ਰਾਜ਼ੀ ਹੋ? ਨਾਂ ਕੀ ਆਪਣਾ, ਨਾਂ ਤਾਂ ਦੱਸ ਦਿਓ।
ਮੁਹੰਮਦ ਰਮਜ਼ਾਨ ਜੀ।
ਮੁਹੰਮਦ ਰਮਜ਼ਾਨ। ਤੇ ਸਬਜ਼ੀ ਦਾ ਕੰਮ ਕਦੋਂ ਦਾ ਕਰਦੇ ਹੋ ਪਏ?
ਇਹ ਤਕਰੀਬਨ ਕੋਈ ਹੋ ਗਿਆ ਨਾ ਪੰਦਰਾਂ ਵੀਹ ਸਾਲ।
ਪੰਦਰਾਂ ਵੀਹ ਸਾਲ। ਤੇ ਸਬਜ਼ੀ ਕਦੋਂ ਦੇ ਲਾਣੀ ਸ਼ੁਰੂ ਕੀਤੀ ਹੈ?
ਸਬਜ਼ੀ ਬਸ ਪੰਦਰਾਂ ਵੀਹ ਸਾਲ ਤੋਂ ਲਾਉਂਦੇ ਹਾਂ। ਭਿੰਡੀ ਹੋ ਗਈ, ਕੱਦੂ ਹੋ ਗਿਆ, ਕਰੇਲਾ ਹੋ ਗਿਆ, ਇਸ ਤਰ੍ਹਾਂ ਸਾਰੀਆਂ ਸਾਰੀਆਂ ਲਾਉਂਦੇ ਹਾਂ।
ਹਾਂਜੀ, ਸਾਰੀਆਂ ਸਬਜ਼ੀਆਂ ਲਾਉਂਦੇ ਹੋ?
ਫਿਲਹਾਲ ਐਤਕਾਂ ਮੌਸਮ ਦੀ ਵਜ੍ਹਾ ਤੋਂ ਨਹੀਂ ਲਾਈ, ਸਿਰਫ ਭਿੰਡੀ ਲਾਈ ਹੈ।
ਠੀਕ ਹੋ ਗਿਆ। ਕਿੰਨੀ ਭਿੰਡੀ ਕਾਸ਼ਤ ਕੀਤੀ ਤੁਹਾਂ?
ਆਹ ਅਸੀਂ ਸਿਰਫ ਵਿੱਘਾ ਲਾਇਆ ਇੱਕ ਚਾਰ ਕਨਾਲਾਂ।
ਅੱਛਾ, ਤੇ ਕਿਹੜੇ ਮੌਸਮ 'ਚ ਲੱਗਦੀ ਹੈ?
ਇਹ ਲੱਗਦੀ ਤੇ ਵੇ ਇਹਦੇ ਚ ਅੱਸੂ ਚ,
ਹਾਂਜੀ, ਫਰਵਰੀ 'ਚ।
ਮਾਂਘ ਚ, ਹਾਂ ਮਾਂਘ ਚ ਲੱਗਦੀ ਹੈ ਸਹੀ ਇਹਦੀ ਫਸਲ ਤੇ ਮਾਂਘ ਚ ਲੱਗਦੀ ਹੈ, ਲੇਕਿਨ ਅਸਾਂ ਲਾਈ ਹੈ ਅੱਠਵੇਂ ਮਹੀਨੇ ਚ, ਸੱਤਵੇਂ ਸੱਤਵੇਂ ਹਾਂਜੀ, ਦੋ ਵਾਰਾਂ ਹੋ ਜਾਂਦੀ।
ਫਰਵਰੀ 'ਚ, ਹਾਂਜੀ, ਮਾਘ 'ਚ। ਆਹੋ, ਦੋ ਵਾਰੀ ਹੋ ਜਾਂਦੀ ਹੈ। ਹਾਂਜੀ, ਫਰਵਰੀ 'ਚ ਵੀ ਹੁੰਦੀ ਹੈ ਤੇ ਅੱਠਵੇਂ 'ਚ ਵੀ ਹੋ ਜਾਂਦੀ ਹੈ।
ਤੇ ਇਹ ਜਿਹੜੀ ਫਸਲ ਹੈ ਇਹਨਾਂ ਦਿਨਾਂ 'ਚ ਮਾਸ਼ਾਅੱਲਾ ਠੀਕ ਦਿੰਦੀ ਹੈ ਉਸ।
ਜ਼ਮੀਨ ਦੀ ਇਹਦੀ ਤਿਆਰੀ ਕਿਸ ਤਰ੍ਹਾਂ ਕਰਦੇ ਹੋ ਤੁਸੀਂ?
ਇਹ ਜੀ ਪਹਿਲਾਂ ਸੁੱਕੀ ਨੂੰ ਵਾਹੀ ਦਾ ਬਣਾ ਕੇ ਬਿਲਕੁਲ ਪਾਊਡਰ ਕਰੀਦਾ, ਫਿਰ ਇਹਦੀਆਂ ਖੇਲਾਂ ਪਵਾਈ ਦੀਆਂ ਨੇ ਉਹਦੇ ਨਾਲ, ਰੇਜ਼ਰ ਵਾਲੀ ਨਾਲ, ਬਰਾਬਰ ਰਹਿਣ ਵੀ ਉੱਚਾ ਨੀਵਾਂ ਨਾ ਜਾਏ।
ਹਾਂਜੀ ਜੀ। ਕਿ ਇਹਨੂੰ ਸਵਾਰੀ ਜਗ੍ਹਾ ਤੇ ਨਹੀਂ ਲਾਉਂਦੇ?
ਸਵਾਰੀ ਲੈਵਲ ਕਰਵਾ ਕੇ ਉਹ ਆ ਕੇ ਸਵਾਰੀ ਸਵਾਰੀ ਜਗ੍ਹਾ ਤੇ ਨਹੀਂ ਹੁੰਦੀ,
ਨਹੀਂ, ਅਗਰ ਪਟੜਿਆਂ ਤੇ ਲਾਉਂਦੇ ਆ ਉਹਦਾ ਫਾਇਦਾ ਹੈ ਜਾਂ ਜੋ ਸਵਾਰੀ ਜ਼ਮੀਨ ਤੇ ਲਾਈ ਤੇ ਉਹਦਾ ਫਾਇਦਾ ਹੈ?
ਸਵਾਰੀ ਨਹੀਂ ਲੱਗਦੀ ਹੈ, ਪਟੜਿਆਂ ਤੇ ਲੱਗਦੀ ਹੈ, ਕਿਉਂਕਿ ਇਹਦੀ ਖੁਆਈ ਬਹੁਤ ਔਖੀ ਹੈ।
ਹਾਂਜੀ।
ਇਸ ਤਰ੍ਹਾਂ ਬੰਦਾ ਪਟੜਿਆਂ ਦੇ ਵਿੱਚ ਲਾਈਨ 'ਚ ਫਿਰ ਕੇ ਇਹਨੂੰ ਇਹਦੀ ਖੁਆਈ ਕਰ ਲੈਂਦਾ। ਖੁਆਈ ਜਿਹੜੀ ਹੈ ਹੱਥਾਂ ਨੂੰ ਖਾ ਛੱਡਦੀ ਹੈ, ਕੱਪੜੇ ਪਾੜ ਛੱਡਦੀ ਹੈ।
ਨਹੀਂ, ਜਿਹੜੀ ਜਗ੍ਹਾ ਤੁਸੀਂ ਆਂਦੇ ਹੋ ਖਾਲੀ ਰੱਖਦੇ ਹੋ, ਇਹ ਟੁਰਨ ਵਾਸਤੇ ਰੱਖੀ, ਵਿੱਚ ਪਾਣੀ ਵੀ ਇਹਦੇ ਚੋਂ ਦੀ ਆਏ?
ਹਾਂਜੀ, ਤੁਰਨ ਤੁਰ ਪਾਣੀ ਵੀ ਇਹਦੇ ਵਿੱਚੋਂ ਦੀ ਆਏ ਤੇ ਤੋੜ ਵੀ ਇਹਦੇ ਵਿੱਚੋਂ ਦੀ ਜਾਏ।
ਤੋੜਨ ਦੀ ਇਹਦੇ ਵਿੱਚੋਂ ਦੀ ਆਏ। ਤੇ ਜਿਸ ਟਾਈਮ ਤੇ ਲਾਉਂਦੇ ਹੋ, ਕਿੰਨੇ ਦਿਨਾਂ ਬਾਅਦ ਜ਼ਮੀਨ ਚੋਂ ਬਾਹਰ ਆ ਜਾਂਦੀ ਹੈ?
ਇਹ ਆ ਜਾਂਦੀ ਚੌਂ ਪੰਜਾਂ ਦਿਨਾਂ ਤੋਂ ਬਾਅਦ ਜ਼ਮੀਨ ਤੋਂ ਬਾਹਰ
ਤੇ ਉਗ ਸਾਰੀ ਇਹਦੀ ਹੋ ਜਾਂਦੀ ਹੈ?
ਉਹ ਸਾਰੀ ਹੋ ਜਾਂਦੀ, ਕੋਈ ਮਿਸ ਵੀ ਹੋਈ ਹੈ ਤੇ ਉਹ ਦੁਬਾਰਾ ਲਾ ਲਈਦੀ ਹੈ।
ਠੀਕ ਹੋ ਗਿਆ। ਬੀਜ ਕਿਹੜਾ ਲਾਇਆ ਹੈ? ਬੀਜ ਦੀ ਕਿਸਮਾਂ ਨੇ ਕਿ ਇੱਕ ਹੀ ਕਿਸਮ ਦੇ?
ਵੀ ਹਾਂ ਨਹੀਂ, ਬੀਜ ਦੀਆਂ ਇੱਕ ਸੌ ਇੱਕ ਕਿਸਮਾਂ ਨੇ ਇਹਦੀਆਂ ਭਿੰਡੀ ਦੀਆਂ।
ਹਾਂਜੀ।
ਆਹ ਲਿਆਂਦਾ ਰਚਨਾ ਵਾਲਿਆਂ ਕੋਲੋਂ
ਹੂੰ ਕਿਹੜਾ ਬੀਜ ਹੈ?
ਅੱਛਾ ਵੀ।
ਅੱਛਾ ਬੀਜ ਜਿਹੜਾ।
ਹਾਂਜੀ, ਤੇ
ਤੇ ਉਹ ਜਦੋਂ ਭਿੰਡੀ ਲੱਗ ਜੇ, ਉੱਗ ਜਾਂਦੀ ਹੈ, ਉਹ ਇਹਦੀ ਕਿਵੇਂ ਖਾਦ ਖੂਦ ਕਿੰਨੀ ਕੁ ਪੈਂਦੀ ਹੈ ਇਹਨੂੰ ਥੱਲੇ
ਇਹ ਜਦੋਂ ਉੱਗ ਪੈਂਦੀ ਹੈ ਨਾ, ਫਿਰ ਉਹਨੂੰ ਨਾਈਟ੍ਰੋਫਾਸ ਪਾਣੀ ਪੈਂਦੀ ਹੈ, ਨਾਈਟ੍ਰੋਫਾਸ, ਯੂਰੀਆ ਨਹੀਂ ਇਹਨੂੰ ਪਾਣੀ।
ਜਦੋਂ ਜ਼ਮੀਨ ਚ ਬਾਹਰ ਆਈ ਜਾਵੇ?
ਹਾਂਜੀ, ਜਦੋਂ ਫਲੱਡ ਕਰੀਦੀ।
ਫਲੱਡ ਕਰਦੇ ਹੋ? ਠੀਕ ਹੋ ਗਿਆ। ਤੇ ਕਿੰਨੇ ਚਿਰ ਚ ਉੱਤੇ ਆ ਕੇ ਤੇ ਭਿੰਡੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਇਹਦੀ?
ਇਹ ਇੱਕ ਜੇ ਤੇ ਮੌਸਮ ਰਵੇ ਖੁਸ਼ਕ, ਫਿਰ ਤਾਂ ਪੰਜੀਆਂ ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ, ਲੱਗਣੀ ਸ਼ੁਰੂ ਹੋ ਜਾਂਦੀ ਉੱਗਣ ਤੋਂ ਬਾਅਦ।
ਹਾਂਜੀ, ਉਹ ਉੱਗਣ ਤੋਂ ਬਾਅਦ। ਠੀਕ ਹੋ ਗਿਆ।
ਤੇ ਜੇ ਮੌਸਮ ਹੋਵੇ ਗਲਤ, ਬੱਤਰ ਬੱਤਰ ਨਾ ਆਵੇ ਫਿਰ, ਹਾਂਜੀ ਇਸ ਤਰ੍ਹਾਂ ਪਈਆਂ, ਇਹ ਹੁਣ ਤਾਂ ਇਹਦਾ ਕੱਦ ਵੀ ਇਸ ਤਰ੍ਹਾਂ ਤਾਂ ਹੋ ਗਿਆ ਕਿ ਬਾਰਿਸ਼ਾਂ ਦੀ ਵਜ੍ਹਾ ਤੋਂ, ਨਹੀਂ ਤੇ ਹੁਣ ਨੂੰ ਇਹਦਾ ਤਾਂ ਮਹੀਨਾ ਖੁਆਈ ਨੂੰ ਹੋ ਜਾਣਾ ਇਹ।
ਹਾਂਜੀ, ਜਿਵੇਂ ਬਾਰਿਸ਼ਾਂ ਐਤਕੀ ਬੜੀਆਂ ਪਈਆਂ ਨੇ। ਆਹ ਹੂੰ
ਆਹਾਂ ਇਹ ਪੰਜ ਕਿ ਛੇ ਚੋਣੀਆਂ ਕੀਤੀਆਂ ਨੇ ਇਹਦੀਆਂ।
ਕਿੰਨਾ ਇਹ ਕੱਦ ਕਰ ਜਾਂਦੀ ਹੈ?
ਇਹ ਕੱਦ ਕਰ ਜਾਂਦੀ ਅੱਠ ਤੋਂ ਦਸ ਫੁੱਟ ਵੀ।
ਅੱਠ ਤੋਂ ਦਸ ਫੁੱਟ। ਤੇ ਫਿਰ ਉਹਦੇ ਤੋੜਨ ਲੱਗਾ ਤਕਲੀਫ ਨਹੀਂ ਹੁੰਦੀ? ਲੰਘਿਆ ਕਿਵੇਂ ਜਾਂਦਾ ਵਿੱਚੋਂ?
ਤਕਲੀਫ ਹੁੰਦੀ ਹੈ, ਬਸ ਉਹ ਆ ਜਾ ਅੱਗਾਂ ਪਿੱਛਾਂ ਕਰਕੇ ਲੰਘ ਜਾਂਦੇ ਆ, ਤੇ ਜਦੋਂ ਕੱਪੜੇ ਵੀ ਪਾੜ ਛੱਡਦੀ ਜੇ ਜੀ।
ਨਹੀਂ, ਇਹ ਕੱਪੜਿਆਂ ਨੂੰ ਵੇਖਿਆ, ਕੱਪੜਿਆਂ ਨੂੰ ਵੀ ਕੰਡੇ ਲੱਗਦੇ ਨੇ ਪਏ। ਤੇ ਇਹਦੀ ਤੜਵਾਈ ਕਿਸ ਤਰ੍ਹਾਂ ਕਰਦੇ ਹੋ?
ਤੜਵਾਈ ਬਸ ਇਸ ਤਰ੍ਹਾਂ ਫੜ ਕੇ ਉੱਤੋਂ ਲਫਾ ਕੇ ਕਰ ਲਈਦੀ ਹੈ, ਤੇ
ਨਹੀਂ, ਜੇ ਹੱਥਾਂ ਨੂੰ ਜਦੋਂ ਕੰਡੇ।
ਦਸਤਾਨੇ ਪਾਈ ਦੇ ਨੇ ਹੱਥਾਂ ਦੇ ਵੀ।
ਦਸਤਾਨੇ ਪਾ ਲਈਦੇ ਨੇ ਇੱਥੋਂ ਤੱਕ, ਇੱਥੇ ਉਹ ਪਾ ਲਈਦੀਆਂ ਨੇ, ਉਹ ਮਿਲਦੀਆਂ ਨੇ ਉਹ ਵੱਖਰੀਆਂ ਇੰਨੇ ਥਾਂ 'ਚ, ਅੱਗੇ ਦਸਤਾਨੇ ਉਹਦੇ ਉੱਤੇ ਚਾੜ ਲਈਦੇ ਨੇ, ਇਹ ਕੋਈ ਜਿਸਮ ਨੂੰ ਪਰੇਸ਼ਾਨ ਖਾਰਸ਼ ਬੜੀ ਹੁੰਦੀ, ਅੱਗੇ ਉਹ ਬਾਜ਼ੂ ਪਾ ਲੈਂਦੇ ਆ, ਪਿੱਛੇ ਦਸਤਾਨੇ, ਹੱਥ 'ਚ ਦਸਤਾਨੇ, ਕਿਉਂਕਿ ਆ ਜਿਹੜੀ ਹੈ ਨਾ ਇਹਦੀ ਫਿਰ ਜਿਸਮ ਜਿਹੜਾ ਨਾ ਉਹ ਖਾਰਸ਼ ਹੋ ਕੇ ਪੱਕ ਜਾਂਦਾ।
ਅੱਛਾ ਅੱਛਾ, ਹਾਂ ਹਾਂ, ਜਿਹੜੇ ਬਾਜ਼ੂ ਪਹਿਲਾਂ, ਹਾਂ ਬਾਜ਼ੂ ਹੁੰਦੇ ਨੇ ਅੱਗੇ ਉਹ ਪਾ ਲੈਂਦੇ ਆ। ਠੀਕ ਹੋ ਗਿਆ। ਹਾਂ
ਵੇਖੋ, ਹੁਣ ਵੀ ਖਲੋਤਿਆਂ ਸਾਨੂੰ ਕੰਡੇ ਮਹਿਸੂਸ ਹੁੰਦੇ ਨੇ, ਲੱਗਦੇ ਨੇ ਇੰਜ ਜਿਵੇਂ ਕੰਡ ਲੜਨ ਡਈ ਹੈ।
ਹਾਂ, ਕੰਡੇ ਮਹਿਸੂਸ ਹੁੰਦੇ ਨੇ। ਤੇ ਇਹਦੇ ਤੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਅਟੈਕ ਕਰਦੀਆਂ ਨੇ?
ਇਹਦਾ ਤਾਂ ਬਿਮਾਰੀ ਸਿਰਫ ਸੁੰਡੀ ਤੇ ਚਿੱਟਾ ਤੇਲਾ,
ਹਾਂਜੀ, ਕਿਹਨੂੰ ਪੱਤਰਾਂ ਨੂੰ ਲੱਗਦਾ ਕਿ ਫੁੱਲਾਂ ਨੂੰ
ਚਿੱਟਾ ਤੇ
ਪੱਤਰਾਂ ਨੂੰ ਲੱਗਦਾ, ਫੁੱਲਾਂ ਦੇ ਵਿੱਚ ਜੂਸ ਪੀਂਦਾ, ਉਹ ਜਿਹੜੀ ਭਿੰਡੀ ਹੈ ਸੁੰਡੀ ਹੈ ਨਾ, ਉਹ ਇਹਦੀ ਇਹਦੇ ਕਰੁੰਬਲ ਦੇ ਵਿੱਚ ਹੁੰਦੀ ਹੈ।
ਲੱਗਦਾ? ਹਾਂਜੀ, ਅੱਗੋਂ ਨੂੰ ਵਧਣ ਨਹੀਂ ਦਿੰਦੀ।
ਹਾਂਜੀ, ਵਧਣ ਨਹੀਂ ਦਿੰਦੀ, ਤੇ ਉੱਥੇ ਜਿਹੜੀ ਜਿਹੜੀ ਭਿੰਡੀ ਲੱਗਦੀ ਹੈ ਉਹਨੂੰ ਨੁਕਸਾਨ ਕਰਦੀ ਹੈ।
ਉਹਦੇ ਵਾਸਤੇ ਕਿਹੜੀ ਦਵਾਈ ਇਸਤੇਮਾਲ ਕਰਦੇ ਹੋ?
ਇੱਕ ਤੇ ਸਟੀਵਟ ਕਰੀਦੀ ਹੈ ਹੁਣ ਉਹ ਕੀ ਕੋਰੋਜਨ,
ਕੋਰਾਜਨ ਸੁੰਡੀ ਵਾਸਤੇ,
ਕਿੰਨਿਆਂ ਦਿਨਾਂ ਬਾਅਦ ਕਰਨੀ ਪੈਂਦੀ ਹੈ?
ਉਹ ਤਕਰੀਬਨ ਚੌਥੇ ਪੰਜਵੇਂ ਦਿਨ ਸੁੰਡੀ ਦੀ ਸਪਰੇਅ ਲਾਜ਼ਮੀ ਕਰਨੀ ਪੈਂਦੀ।
ਕਿਹੜੀ ਕੰਪਨੀ ਦੀ ਹੈ?
ਇਹ F M C ਵਾਲੇ ਨੇ।
F M C ਕੋਰਾਜਨ।
F M C. ਅੱਛਾ ਰਿਜ਼ਲਟ ਹੈ ਉਹਦਾ?
ਹਾਂਜੀ, ਬਹੁਤ ਅੱਛਾ ਰਿਜ਼ਲਟ ਹੈ ਸੁੰਡੀ ਵਾਸਤੇ, ਸੁੰਡੀ ਬਚਾਉਂਦੀ ਇਹਨੂੰ ਕੋਰਾਜਨ ਹੀ।
ਹੂੰ ਕਿੰਨੀ ਦੇਰ ਤੱਕ ਇਹ ਭਿੰਡੀ ਚੜੀ ਚੱਲਦੀ ਰਹਿੰਦੀ ਹੈ?
ਇਹ ਤਕਰੀਬਨ ਤਿੰਨ ਮਹੀਨੇ ਨਹੀਂ ਚੱਲਦੀ ਠੰਡ ਦੇ ਵਿੱਚ,
ਹੂੰ
ਉਸ ਤੋਂ ਬਾਅਦ
ਬਾਕੀ ਬਾਰਾਂ ਮਹੀਨੇ ਚੱਲਦੀ ਰਹਿੰਦੀ।
ਅਗਰ ਤੁਸੀਂ ਫਰਵਰੀ ਤੋਂ ਲਾਈ, ਤੁਹਾਡਾ ਅੱਠ ਨੌ ਮਾਹ ਤੱਕ ਹੋਈ ਹੁੰਦੀ ਰਹਿੰਦੀ ਹੈ।
ਅੱਠ ਨੌ ਮਾਹ ਚੱਲਦੀ ਰਹਿੰਦੀ। ਹਾਂਜੀ,
ਹਾਂਜੀ,
ਤੇ ਕਿਸ ਤਰ੍ਹਾਂ ਇਹਨੂੰ ਗੰਢਾ ਬੰਨ੍ਹ ਕੇ ਜੋ ਲੈ ਕੇ ਜਾਂਦੇ ਹੋ, ਕਿਵੇਂ ਲੈ ਕੇ ਜਾਂਦੇ ਮੰਡੀ ਇਹਨੂੰ?
ਪੱਲੀਆਂ 'ਚ ਛੋਟੀਆਂ ਛੋਟੀਆਂ ਪੱਲੀਆਂ ਬਣਾਈ ਦੀਆਂ ਨੇ, ਉਹਨਾਂ ਦੇ ਵਿੱਚ ਪਾ ਕੇ ਬੰਨ੍ਹ ਕੇ ਤੇ ਲੈ ਜਾਈਦੀਆਂ ਨੇ ਮੰਡੀ।
ਪੱਲੀਆਂ 'ਚ। ਹਾਂਜੀ, ਸੇਲ ਇਹਦੇ ਜਿਹੜਾ ਰੇਟ ਇਹਦਾ ਤਕਰੀਬਨ ਭਿੰਡੀ ਦਾ ਥੱਲੇ ਨਹੀਂ ਆਉਂਦਾ।
ਹਾਂਜੀ, ਪੰਜ ਸੌ ਛੇ ਸੌ ਪੰਜ ਸੌ ਛੇ ਸੌ ਸੱਤ ਸੌ ਇੱਥੇ ਫਿਰਦਾ ਰਹਿੰਦਾ, ਕਦੇ ਸੌ ਉੱਤੇ ਹੋ ਗਿਆ, ਕਦੇ ਸੌ ਥੱਲੇ ਹੋ ਗਿਆ।
ਬਾਕੀ ਜਿਹੜੇ ਕੱਦੂ ਨੇ ਪੱਲੀ ਦਾ ਕਿ ਕਿਲੋ ਦਾ?
ਨਹੀਂ ਨਹੀਂ, ਧੜੀ ਦਾ।
ਧੜੀ ਦਾ ਜੀ
ਅੱਛਾ, ਧੜੀ ਦਾ।
ਹਾਂਜੀ,
ਸੱਤ ਸੌ ਅੱਠ ਸੌ ਰੁਪਏ ਧੜੀ, ਛੇ ਸੌ ਸੱਤ ਸੌ ਰੁਪਏ।
ਨਹੀਂ, ਬੜਾ ਰੇਟ, ਥੋੜਾ ਰੇਟ ਨਹੀਂ ਹੈ।
ਬੜਾ
ਜੇ ਦੋ ਤਿੰਨ ਕਨਾਲਾਂ ਲਾਈਆਂ ਹੋਣ ਤੇ ਕੀ ਖਿਆਲ ਹੈ ਤੁਹਾਡਾ, ਉਹ ਨਿਜ਼ਾਮ ਸੋਹਣਾ ਚਲਾ ਸਕਦੀਆਂ ਨੇ?
ਬਿਹਤਰੀਨ ਨਿਜ਼ਾਮ ਚੱਲਦੀਆਂ ਨੇ,
ਬਿਹਤਰੀਨ ਨਿਜ਼ਾਮ
ਤੇ ਲੇਬਰ ਉਹਦੇ ਵਿੱਚ ਨਾ ਆਪ ਹੀ ਤੁਹਾਨੂੰ ਕਰਨਾ ਪੈਣਾ।
ਆਪ ਹੀ ਕਰਨਾ, ਮਿਹਨਤ ਆਪ ਹੀ ਕਰਨੀ ਪੈਂਦੀ,
ਆਪ ਹੀ ਕਰਨਾ।
ਹਾਂ, ਅਗਰ ਲੇਬਰ ਕੋਲ ਕੰਮ ਕਰਵਾਉਂਦੇ ਤੜਵਾਈ ਦਾ।
ਫਿਰ ਉਹ ਖਰਚਾ ਬਹੁਤਾ ਹੁੰਦਾ, ਫਿਰ ਨੁਕਸਾਨ ਹੁੰਦਾ।
ਹੂੰ
ਲੇਬਰ ਦਾ ਕੰਮ ਹੈ ਕੋਈ ਕਿੱਲੇ ਦੋ ਕਿੱਲੇ ਲਾਏ ਹੋਣ ਤਾਂ ਫਿਰ ਲੇਬਰ ਲਿਆਉਂਦੇ ਹਾਂ ਅਸੀਂ, ਨਹੀਂ ਤੇ ਆਪ ਹੀ ਥੋੜ੍ਹਾ ਜਿਹਾ
ਹੂੰ
ਦੋ ਏਕੜ ਹੋਵੇ ਫਿਰ ਲੇਬਰ ਵਾਰਾ ਕਰਦੀ ਹੈ ਜੀ।
ਥਾਂ ਵੇ
ਕਿੰਨੀ ਦਿਹਾੜੀ ਲੈਂਦੇ ਨੇ ਲੇਬਰ ਆ ਜਿਹੜੇ ਦਿਹਾੜੀ ਭਿੰਡੀਆਂ ਤਰੋੜਨ ਦੇ?
ਇੱਕ ਇੱਕ ਹਜ਼ਾਰ ਇੱਕ ਹਜ਼ਾਰ ਰੁਪਈਆ,
ਹਜ਼ਾਰ ਰੁਪਇਆ ਲੈਂਦਾ ਜੀ ਇੱਕ ਜੀ,
ਕਿੰਨੇ ਘੰਟੇ ਕੰਮ ਕਰਦੇ ਨੇ?
ਉਹ ਪੰਜ ਘੰਟੇ,
ਪੰਜ ਘੰਟੇ ਜੀ।
ਪੰਜ ਘੰਟੇ ਦਾ ਹਜ਼ਾਰ ਰੁਪਇਆ।
ਪੰਜ ਘੰਟੇ ਦਾ ਹਜ਼ਾਰ ਰੁਪਈਆ।
ਆਹ ਤੁਸੀਂ ਕਹਿੰਦੇ ਅਗਰ ਮਜ਼ਦੂਰ ਲਾਉਂਦੇ ਆ, ਥੋੜ੍ਹੀਆਂ ਦੋ ਤਿੰਨ ਕਨਾਲਾਂ ਭਿੰਡੀਆਂ ਲਾਈਆਂ ਨੇ ਤੇ ਥੋੜ੍ਹੀ ਲੇਬਰ ਆਪਣੇ ਘਰ ਦੀ ਹੋਣੀ ਚਾਹੀਦੀ ਹੈ।
ਹਾਂ ਆਹ ਘਰ ਦੀ ਹੋਣੀ ਚਾਹੀਦੀ ਆ।
ਬਾਕੀ ਫਸਲਾਂ ਨਾਲੇ ਫਸਲ ਨੂੰ ਤੁਸੀਂ ਅੱਛਾ ਸਮਝਦੇ ਹੋ?
ਹਾਂਜੀ,
ਹਾਂਜੀ,
ਨਹੀਂ, ਬਾਕੀ ਲਾਉਂਦੇ ਕਣਕ ਹੈ, ਮੂੰਜੀ ਹੈ, ਜਵਾਰ ਹੈ, ਮਕਈ ਹੈ,
ਉਹਦੇ ਨਾਲ ਬਿਹਤਰ ਹੈ,
ਮੈਂ ਤੁਹਾਡੇ ਰੋਜ਼ ਦੇ ਰੋਜ਼ ਜਿਹੜਾ ਨਾ ਸਰਕਟ ਉਹ ਚੱਲਦਾ ਰਹਿਣਾ।
ਸਰਕਲ ਚੱਲਦਾ ਰਹਿੰਦਾ।
ਮੰਡੀ ਰੋਜ਼ ਜਾਓਗੇ, ਅੱਠ ਮਹੀਨੇ ਤੱਕ ਤੁਸੀਂ ਮੰਡੀ ਜਾਓਗੇ,
ਹਾਂਜੀ,
ਹਾਂਜੀ
ਅੱਠ ਮਹੀਨੇ ਤੱਕ ਤੁਹਾਡੇ ਪੈਸੇ ਹੁੰਦੇ ਰਹਿਣਗੇ।
ਹੁਣ ਸਿਆਲ ਜਾਣਾ ਨਾ, ਦੋ ਮਹੀਨੇ ਆਉਣੇ ਨਾ, ਸਾਨੂੰ ਕਟਾਈ ਕਰ ਛੱਡਣੀ ਥੱਲੇ ਰੱਖ ਕੇ,
ਹਾਂਜੀ, ਤੇ ਦੁਬਾਰਾ ਹੋ ਜਾਏਗੀ ਫਿਰ
ਹਾਂਜੀ, ਫਿਰ ਦੁਬਾਰਾ ਫੋਟ ਕਰੇਗੀ, ਦੁਬਾਰਾ ਤਿਆਰ ਹੋ
ਇਹ ਦੁਬਾਰਾ ਫਿਰ ਇਸ ਤੋਂ ਜ਼ਿਆਦਾ ਹੋਏਗੀ ਇਨਸ਼ਾਅੱਲਾ।
ਮਾਸ਼ਾਅੱਲਾ। ਜਿਵੇਂ ਪੁੰਗਰ ਦਾ ਕਮਾਦ ਹੁੰਦਾ ਥੱਲੇ ਜਾਂ ਸਟਾਲਾ ਪੁੰਗਰ ਦਾ।
ਹਾਂਜੀ, ਹੁਣ ਹੁਣ ਇਹਦੀ ਇੱਕ ਸ਼ਾਖ ਹੈ ਨਾ, ਜਦੋਂ ਅਸਾਂ ਇਹਦੀ ਕਟਾਈ ਕਰਨੀ ਹੈ ਨਾ, ਇਹਦੀਆਂ ਸੱਤ ਸ਼ਾਖਾਂ ਨਿਕਲਣੀਆਂ ਨੇ, ਅੱਠ।
ਹੂੰ ਉਹ ਕਿਸ ਮੌਸਮ ਚ ਹੋ ਗਈ ਕਟਾਈ ਇਹਦੀ?
ਥੱਲਿਓਂ ਫੋਟ ਮਾਰ।
ਕਟਾਈ ਇਹਦੀ ਪੋਹ 'ਚ ਹੋਣੀ ਹੈ, ਠੰਡ ਫੁੱਲ 'ਚ, ਬਾਰ੍ਹਵੇਂ ਮਹੀਨੇ 'ਚ।
ਉਦੋਂ ਉੱਤੋਂ ਲੂਜ਼ ਹੋ ਜਾਂਦੀ ਫਿਰ।
ਹਾਂਜੀ, ਉਦੋਂ ਲੱਗਦੀ ਨਹੀਂ, ਠੰਡ ਦੇ ਵਿੱਚ ਫਲ ਨਹੀਂ ਲੱਗਦਾ,
ਹਾਂਜੀ, ਤੇ ਫਲ
ਹੂੰ
ਤੇ ਇਹਦੀ ਫਿਰ ਕਟਾਈ ਕਰ ਦਿਆਂਗੇ। ਹਾਂਜੀ, ਪਈ ਰਹੇਗੀ, ਉੱਤੇ ਸੁੱਟ ਦਿਆਂਗੇ ਸਾਰਾ ਵੱਢ ਕੇ ਗੰਦ ਮੁੰਡਾਂ ਦੇ ਉੱਤੇ ਇੱਕ।
ਉਹਦੇ ਮੁੰਡਾਂ ਦੇ ਉੱਤੇ ਹੀ। ਅੱਛਾ, ਉਹ ਤੋਂ ਕਵਰ ਕਰੇਗੀ ਠੰਡ ਨੂੰ
ਹਾਂਜੀ, ਠੰਡ ਨੂੰ ਕਵਰ ਕਰੇਗੀ, ਉਸ ਤੋਂ ਬਾਅਦ ਫਿਰ ਚੁੱਕ ਕੇ ਬਾਹਰ ਸੁੱਟਾਂਗੇ ਤੇ ਹਾਂਜੀ, ਤੇ ਉਹ ਮਾਂਗ ਦੇ ਵਿੱਚ ਫਿਰ ਫੁੱਟ ਪੈਂਦੀ ਦੂਸਰੇ ਹਾਂਜੀ, ਦੂਸਰੇ ਮਹੀਨੇ ਫਿਰ ਫੁੱਟ ਪੈਂਦੀ ਤੇ ਇਹਨੂੰ ਵੱਢ ਕੇ ਉੱਤੋਂ ਫਿਰ ਫੁੱਟ ਪੈਂਦੀ, ਫਿਰ ਇਹਨੂੰ ਗੋਡੀ ਕਰਕੇ ਖਾਦ ਪਾ ਕੇ ਨਾਈਟ੍ਰੋਫਾਸ, ਯੂਰੀਆ ਦੇ ਵਾਸਤੇ ਨੁਕਸਾਨ,
ਅੱਗੋਂ ਚੇਤਰ ਚ ਦੁਬਾਰਾ ਇਹਨੂੰ ਖਾਦ ਪਾ ਕੇ ਗੋਡੀ ਦੇਣੀ ਪੈਂਦੀ ਫਿਰ। ਹਾਂਜੀ, ਜੂਰੇ ਨੁਕਸਾਨ ਹੈ।
ਫਿਰ ਦੁਬਾਰਾ ਜੀ ਇਨਸ਼ਾਅੱਲਾ ਫਸਲ ਤਿਆਰ ਹੋ ਜਾਂਦੀ ਹੈ।
ਹੂੰ
ਫਿਰ ਅੱਠਾਂ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਭਿੰਡੀ ਫਿਰ ਲੱਗ ਜਾਂਦੀ।
ਤੇ ਕਿੰਨਾ ਥਾਂ ਤੁਹਾਂ ਲਾਇਆ ਟੋਟਲ ਹੈ?
ਆਹ ਚਾਰ ਕਨਾਲਾਂ,
ਚਾਰ
ਚਾਰ ਕਨਾਲਾਂ। ਕਿੰਨੇ ਦਾ ਬੀਜ ਆਇਆ ਸੀ ਇਹ?
ਇਹ ਪੰਦਰਾਂ ਹਜ਼ਾਰ ਦਾ ਬੀਜ ਆਇਆ ਸੀ ਤੇ ਅੱਧੀ ਬੋਰੀ ਨਾਈਟ੍ਰੋਫਾਸ ਦੀ ਪਾਈ ਸੀ ਇਹਨੂੰ।
ਹਾਂਜੀ, ਬੋਰੀ ਤੇ ਲਾ ਲਓ ਹਾਂ ਪੈਸੇ ਤੁਸੀਂ।
ਆਹ ਨਹੀਂ, ਦੋ ਦੋ ਵਾਰਾਂ ਪਾਈ।
ਇੱਕ ਵਾਰੀ ਪਾਈ, ਦੁਬਾਰਾ ਖਾਦ ਨਹੀਂ ਪਾਈ? ਆਹ ਪੈਸੇ ਟੋਟਲ ਤਿੰਨਾਂ ਕਨਾਲਾਂ ਦਾ ਖਰਚਾ ਐਸਟੀਮੇਟ ਲਾ ਫਿਰ ਕਿੱਲੇ ਦਾ ਆਪੇ ਲੱਗ ਜਾਂਦਾ।
ਹਾਂ ਹਾਂਜੀ, ਇਹ ਖਰਚਾ ਤਕਰੀਬਨ ਆ ਗਿਆ ਇੱਕ ਕਿੱਲੇ ਤੇ ਪਿਆਣ ਤੱਕ ਕੋ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ,
ਕਿੰਨਾ ਖਰਚਾ ਆਇਆ? ਨਹੀਂ, ਜਿਸ ਟਾਈਮ ਤੁਹਾਂ ਲਾਈ ਹੈ, ਬੁਹਾਈਆਂ ਪਾਣੀਆਂ ਦੇ ਵਿੱਚ ਠੇਕਾ ਵੀ ਪਾਣਾ, ਦੇ ਵਿੱਚ ਬੀਜ ਦਾ ਵੀ ਟੋਟਲ ਖਰਚਾ ਤੁਹਾਂ ਵੇਖਣਾ ਤਿੰਨਾਂ ਕਨਾਲਾਂ ਤੇ।
ਉਹ ਪੰਜਾਹ ਹਜ਼ਾਰ ਰੁਪਈਆ ਆ ਗਿਆ ਇਹਦਾ ਖਰਚਾ ਜੀ ਤਿੰਨਾਂ ਕਨਾਲਾਂ।
ਜੀ, ਤਿੰਨ
ਤੇ ਅੱਠ ਮਹੀਨੇ ਤੁਹਾਡੀਆਂ ਲੈਂਦੀਆਂ ਰਹਿਣੀਆਂ ਨੇ। ਕਿੰਨੀ ਰੋਜ਼ ਦਾ ਰੋਜ਼ ਦਾ ਰੇਟ ਹੁੰਦਾ ਮੰਡੀ ਦਾ?
ਰੋਜ਼ ਦਾ ਮੰਡੀ ਦਾ ਰੇਟ ਕਦੇ ਦੋ ਸੌ ਥੱਲੇ, ਕਦੇ ਦੋ ਸੌ ਉੱਤੇ।
ਮੈਂ ਐਸਟੀਮੇਟ ਨਹੀਂ ਕੱਢਿਆ, ਸਾਡਾ ਪੰਜਾਹ ਹਜ਼ਾਰ ਰੁਪਇਆ ਖਰਚਾ ਆਇਆ ਤੇ ਤਿੰਨਾਂ ਕਨਾਲਾਂ ਦੀ ਸਾਡੀ ਇਨਪੁਟ ਜਿਹੜੀ ਉਹ ਕਿੰਨੀ ਆਏਗੀ, ਕਿੰਨੀ ਪ੍ਰੋਫਿਟ ਹੋਏਗੀ ਤਕਰੀਬਨ?
ਪ੍ਰੋਫਿਟ ਪ੍ਰੋਫਿਟ ਇਨਸ਼ਾਅੱਲਾ ਤਿੰਨ ਹਜ਼ਾਰ ਦੇ ਰੋਜ਼ ਦਾ ਤਿੰਨ ਹਜ਼ਾਰ ਵੀ ਲਾਈਏ ਨਾ ਤੇ ਨੱਬੇ ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਆਉਂਦੀ।
ਹਾਂਜੀ, ਮਹੀਨਾ ਬਣਦਾ ਅੱਠ ਮਹੀਨੇ ਨੇ,
ਮਹੀਨਾ
ਹਾਂਜੀ, ਚੌਵੀ।
ਅੱਠ ਤਰ੍ਹਾਂ ਚੌਵੀ, ਦੋ ਲੱਖ ਚਾਲੀ ਹਜ਼ਾਰ।
ਹਾਂਜੀ
ਦੋ ਲੱਖ ਚਾਲੀ ਹਜ਼ਾਰ।
ਵੀ ਤਿੰਨ ਕਨਾਲਾਂ ਦੇ ਵਿੱਚੋਂ ਤੁਸੀਂ ਆਂਦੇ ਹੋ ਅਗਰ ਬੰਦਾ ਸਹੀ ਮਿਹਨਤ ਕਰਦਾ ਹੈ, ਆਪੇ ਲੇਬਰ ਕੋਲ ਨਹੀਂ ਕਰਵਾਉਂਦਾ,
ਹਾਂਜੀ ਹਾਂਜੀ,
ਹਾਂਜੀ
ਤੇ ਢਾਈ ਲੱਖ ਤਕਰੀਬਨ ਤਕਰੀਬਨ
ਜੀ ਇਨਸ਼ਾਅੱਲਾ।
ਤਕਰੀਬਨ ਬਣ ਜਾ ਹੋ ਸਕਦਾ।
ਹੇਠਾਂ ਤਾਂ ਹੋ ਸਕਦਾ, ਕਮੀ ਪੇਸ਼ੀ ਦਸ ਵੀਹ ਹਜ਼ਾਰ
ਹਾਂਜੀ
ਹਾਂਜੀ, ਬਿਲਕੁਲ।
ਦੀ ਹੋ ਸਕਦੀ ਹੈ। ਤੇ ਢਾਈ ਲੱਖ ਰੁਪਇਆ ਦੀ ਇਨਪੁਟ ਆਇਆ ਵੇ
ਹਾਂਜੀ,
ਹਾਂਜੀ ਜੀ ਜੀ ਜੀ, ਇਹਦੇ
ਪੰਜਾਹ ਹਜ਼ਾਰ ਲਾ ਕੇ, ਲੇਕਿਨ ਰਹਿਣਾ ਤੁਹਾਨੂੰ ਇਹਦੇ ਬਿਨਾਂ ਵਿੱਚ ਹੀ ਪੈਣਾ ਫਿਰ।
ਵਿੱਚ ਹੀ ਰਹਿਣਾ ਬਿਲਕੁਲ।
ਵਿੱਚ ਹੀ ਰਹਿਣਾ
ਇਹਦੀ ਗੋਡੀ ਛੋਟੀ ਨਹੀਂ ਹੁੰਦੀ?
ਨਹੀਂ ਹੁਣ ਇਹਦੀ ਗੋਡੀ ਨਹੀਂ ਹੋਣੀ, ਬਸ ਜੋ ਕੁਝ
ਨਹੀਂ, ਪਹਿਲਾਂ ਜਿਸ ਟਾਈਮ ਜਦੋਂ
ਜੀ। ਪਹਿਲਾਂ
ਪਹਿਲਾਂ ਹੁੰਦੀ ਹੈ,
ਲਾਈਆਂ।
ਜਦੋਂ ਲਾਈ ਦੀ ਹੈ ਛੋਟੀ, ਉਦੋਂ ਗੋਡੀ ਹੁੰਦੀ ਹੈ ਇਹਦੀ
ਜਦੋਂ ਮਤਲਬ ਚਾਰ ਚਾਰ ਪੱਤਰ ਹੁੰਦੇ ਨੇ ਨਾ ਇਹਦੇ, ਉਦੋਂ ਇਹਨੂੰ ਗੋਡੀ ਕਰਕੇ ਤੇ ਛੱਡ ਦੇ ਤਾਂ ਸੁੱਕਣ ਦੇਈਦੀ,
ਹਾਂਜੀ, ਤੇ ਇਹਦੇ ਬੂਟਿਆਂ ਦੇ ਮੁੰਡੇ ਮਿੱਟੀ ਲਾਣੀ ਪੈਂਦੀ ਹੈ।
ਲਾਣੀ ਪੈਂਦੀ, ਬੁਣਾਈ ਕਰਨੀ ਪੈਂਦੀ।
ਜੀ, ਲਾਣੀ ਪੈਂਦੀ ਹੈ। ਗੋਡੀ ਕਰਕੇ ਇਹਦੀ ਬੁਣਾਈ ਕਰਕੇ ਜੀ, ਉਸ ਤੋਂ ਬਾਅਦ ਫਿਰ ਇਹਨੂੰ
ਠੀਕ ਹੋ ਗਿਆ।
ਇਹਨੂੰ ਫਿਰ ਛੱਡ ਦਿਓ ਇਹਦੇ ਹਾਲ ਤੇ ਸੁੱਕੇ, ਜਿੰਨੀ
ਹੂੰ
ਫਿਰ ਇਹਨੂੰ ਸਪਰੇਆਂ ਹੁੰਦੀਆਂ ਰਹਿੰਦੀਆਂ ਨੇ ਅੱਠਵੇਂ ਦਿਨ, ਛੇਵੇਂ ਦਿਨ, ਪੰਜਵੇਂ ਦਿਨ।
ਸੁੱਕੇਗੀ ਓਨੇ ਭਿੰਡੀ ਛੇਤੀ ਲੱਗੇਗੀ।
ਪਾਣੀ ਨੂੰ ਨਹੀਂ ਮੰਨਦੇ।
ਪਾਣੀ ਨੂੰ ਨਹੀਂ ਮੰਨਦੀ,
ਅਗਰ ਜਿਵੇਂ ਬਾਰਿਸ਼ਾਂ ਇੰਨੀਆਂ ਐਤਕੀ ਜ਼ਿਆਦਾ ਪਈਆਂ ਨੇ, ਜਿਹੜੀ ਜਗ੍ਹਾ ਤੇ ਪਾਣੀ ਖਲੋਂਦਾ ਉੱਥੇ ਭਿੰਡੀ ਕੀ ਖਿਆਲ ਪੀਲਾ ਰੰਗ ਹੋ ਗਿਆ ਤਾਂ ਕਿ ਮਰ ਜਾਂਦੀ ਹੈ?
ਹਾਂਜੀ
ਉੱਥੇ ਭਿੰਡੀ ਮਰ ਜਾਂਦੀ,
ਮਰ ਜਾਂਦੀ,
ਹੁੰਦੀ ਹੋਈ ਨਹੀਂ।
ਪਾਣੀ 'ਚ ਮਰ ਜਾਂਦੀ। ਨਹੀਂ, ਇਹ ਸਾਡਾ ਮੈਰਾ ਹੈ,
ਨਹੀਂ ਹੁੰਦੀ।
ਹੂੰ
ਇਹ ਪਾਣੀ ਜਜ਼ਬ ਕਰ ਜਾਂਦਾ ਛੇਤੀ।
ਆਹ ਥੱਲੇ ਰੇਤਲੀ ਜ਼ਮੀਨ ਹੈ, ਤੁਹਾਡੀ ਜ਼ਮੀਨ ਪੁੱਟੀ ਇੱਥੇ।
ਹਾਂਜੀ,
ਹਾਂਜੀ
ਤੇ ਅਗਰ ਦੋਸਤ ਕੋਈ ਨਵਾਂ ਭਿੰਡੀਆਂ ਚ ਆਉਣਾ ਚਾਹੁੰਦਾ ਹੈ, ਉਹਨੂੰ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੁੰਦਾ ਹੈ, ਤੁਹਾਡਾ ਨੰਬਰ ਅਸੀਂ ਦੇ ਦਿਆਂਗੇ, ਉਹਦੇ 'ਚ ਵੀਡੀਓ 'ਚ ਕਿ ਤੁਹਾਨੂੰ ਮਾਲੂਮਾਤ ਲੈਣਾ ਚਾਹੇ, ਤੁਹਾਡੇ ਕੋਲ ਕੋਈ ਚੀਜ਼ ਪੁੱਛਣਾ ਚਾਹੇ, ਕਿਸੇ ਬੰਦੇ ਨੂੰ ਨਹੀਂ ਪਤਾ ਲੱਗਦਾ ਯਾਰ ਕਿਹੜੀ ਦਵਾਈ ਪੈਣੀ ਹੈ, ਕਿਸ
ਠੀਕ। ਅਸੀਂ
ਜੀ ਜੀ
ਮੌਸਮ ਚ ਲਾਣੀ ਹੈ ਜਾਂ ਫਲਾਣੀ ਬਿਮਾਰੀ ਲੱਗ ਗਈ ਹੈ, ਕਿਵੇਂ ਕਵਰ ਹੋਣੀ ਹੈ,
ਹੂੰ
ਹਾਂਜੀ ਜੀ, ਜ਼ਰੂਰ,
ਤਾਂ ਇਨਸ਼ਾਅੱਲਾ ਮਾਲੂਮਾਤ ਦਿਓਗੇ ਤੁਸੀਂ ਉਹਨੂੰ?
ਹਾਂ, ਇਨਸ਼ਾਅੱਲਾ ਜ਼ਰੂਰ ਦਿਆਂਗੇ ਜੀ।
ਇਨਸ਼ਾਅੱਲਾ
ਠੀਕ ਹੋ ਗਿਆ। ਤੁਸੀਂ ਬਾਕੀ ਸਬਜ਼ੀਆਂ ਨਾਲ ਇਹਨੂੰ ਅੱਛੀ ਸਬਜ਼ੀ ਸਮਝਦੇ ਹੋ,
ਜੀ, ਇਨਸ਼ਾਅੱਲਾ
ਅੱਛੀ ਸਮਝ, ਸਿਰਫ ਸਿਰਫ ਇਹਦੀ ਖੁਆਈ ਔਖੀ ਹੈ,
ਜਿੰਨੀਆਂ ਵੀ ਸਬਜ਼ੀਆਂ ਨੇ?
ਜੀ। ਇਹਦੀ ਖੁਆਈ ਔਖੀ ਹੈ ਜਿਹੜੀ,
ਹਾਂ,
ਬਾਕੀ ਬਾਕੀ ਹਰ ਸ਼ੈ ਅੱਲਾ ਖੈਰ ਰੱਖੇ ਸਾਰੇ ਚੀਜ਼ਾਂ ਨੂੰ ਅੱਗੇ ਜਾਂਦੀ ਹੈ।
ਜਾਂ ਫਸਟ ਟਾਈਮ ਹੁੰਦੀ ਹੈ ਜਾਂ ਪਿਛਲੇ ਟਾਈਮ ਤੇ ਹੁੰਦੀ ਹੈ, ਇਹਦੀ ਧੁੱਪ 'ਚ ਖੁਆਈ ਨਹੀਂ ਹੁੰਦੀ।
ਖਵਾਈ ਨਹੀਂ ਹੁੰਦੀ।
ਜੀ
ਹਾਂ, ਆਹੋ, ਵੇਖਿਆ ਲਾਉਣ ਨੂੰ ਤਾਂ ਬੰਦਾ ਹਰ ਇੱਕ ਲਾ ਸਕਦਾ ਹੈ, ਲੇਕਿਨ ਇਹਦੀ ਮੰਗ ਵੇਖਿਆ ਬਾਰਾਂ ਮਹੀਨੇ ਇੰਨੀ ਡਾਊਨ ਕਦੀ ਹੁੰਦੀ ਵੇਖੀ ਨਹੀਂ
ਜੀ ਜੀ ਹਾਂਜੀ।
ਨਹੀਂ ਹੁੰਦੀ।
ਮੰਡੀ।